ਦਿੱਲੀ ਨਜ਼ਦੀਕ ਗਾਜ਼ੀਆਬਾਦ ਵਿੱਚ ਬੀਤੀ ਰਾਤ ਇੱਕ ਭਿਆਨਕ ਹਾਦਸਾ ਵਾਪਰਿਆ। ਇੱਕ ਤੇਜ਼ ਰਫ਼ਤਾਰ ਆਡੀ ਕਾਰ ਨੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਆਟੋ ਡਰਾਈਵਰ ਅਤੇ ਇੱਕ ਮਹਿਲਾ ਸਮੇਤ ਚਾਰ ਲੋਕਾਂ ਦੀ ਮੌਤ ਹੋ ਗਈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਆਟੋ ਦੇ ਪਰਖੱਚੇ ਉੱਡ ਗਏ, ਜਦਕਿ ਆਡੀ ਕਾਰ ਵੀ ਸਾਹਮਣੇ ਟੁੱਟੀ ਹੈ। ਗਾਜ਼ੀਆਬਾਦ ਦੇ ਪੌਸ਼ ਇਲਾਕੇ ਇੰਦਰਾਪੁਰਮ ਦੇ ਵਿੱਚ ਨਹਿਰ ਕਿਨਾਰੇ ਹਾਦਸਾ ਵਾਪਰਿਆ। ਸ਼ੁਰੂਆਤੀ ਜਾਂਚ ਮੁਤਾਬਕ ਇਹ ਆਡੀ ਕਾਰ ਇੱਕ ਡਾਕਟਰ ਦੇ ਨਾਮ ਤੇ ਰਜਿਸਟਰਡ ਹੈ। ਹਾਲਾਂਕਿ ਪਤਾ ਨਹੀਂ ਲੱਗਿਆ ਕਿ ਗੱਡੀ ਚਲਾ ਕੌਣ ਰਿਹਾ ਸੀ, ਕਿਉਂਕਿ ਆਡੀ ਸਵਾਰ ਲੋਕ ਹਾਦਸੇ ਮਗਰੋਂ ਲਿਫਟ ਲੈ ਕੇ ਦੂਜੀ ਕਾਰ ਤੋਂ ਫਰਾਰ ਹੋ ਗਏ। ਯੂਪੀ ਚੋਣਾਂ ਦੇ ਵਿੱਚ ਅਖਿਲੇਸ਼ ਅਤੇ ਰਾਹੁਲ ਦੇ ਗਠਬੰਧਨ ਮਗਰੋਂ ਇੱਕ ਨਵਾਂ ਨਾਅਰਾ ਤਿਆਰ ਹੈ। ਯੂਪੀ ਕੋ ਇਹ ਸਾਥ ਪਸੰਦ ਹੈ ਦਾ ਥੀਮ ਸਲਮਾਨ ਖਾਨ ਦੀ ਫਿਲਮ ਸੁਲਤਾਨ ਦੇ ਗੀਤ ਬੇਬੀ ਕੋ ਬੇਸ ਪਸੰਦ ਹੈ ਤੋਂ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਇਹ ਨਾਅਰਾ ਕਾਂਗਰਸ ਦੇ ਰਣਨੀਤੀਕਾਰ ਪ੍ਰਸ਼ਾਂਤ ਕਿਸ਼ੋਰ ਨੇ ਤਿਆਰ ਕੀਤਾ ਹੈ। ਅਖਿਲੇਸ਼ ਯਾਦਵ ਅਤੇ ਕਾਂਗਰਸ ਪ੍ਰਧਾਨ ਕੱਲ੍ਹ ਸ਼ਾਮ ਇਕੱਠੇ ਪ੍ਰੈਸ ਕਾਨਫਰੰਸ ਕਰਨ ਵਾਲੇ ਨੇ, ਜੋ ਕਿ ਲਖਨਊ ਦੇ ਵਿੱਚ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਨਵਾਂ ਨਾਅਰਾ ਇਸ ਦੌਰਾਨ ਲਾਂਚ ਕੀਤਾ ਜਾਏਗਾ। ਗਠਬੰਧਨ ਮਗਰੋਂ ਦੋਹਾਂ ਪਾਰਟੀਆਂ ਵਿਚਾਲੇ ਇੱਕ ਪੇਚ ਫਸ ਗਿਆ। ਖਬਰਾਂ ਮੁਤਾਬਕ ਪ੍ਰਿਯੰਕਾ ਗਾਂਧੀ ਨੇ ਅਖਿਲੇਸ਼ ਯਾਦਵ ਤੋਂ ਰਾਏਬਰੇਲੀ ਅਤੇ ਅਮੇਠੀ ਦੀਆਂ ਦਸ ਸੀਟਾਂ ਕਾਂਗਰਸ ਲਈ ਮੰਗੀਆਂ ਨੇ। ਗਠਬੰਧਨ ਤਹਿਤ ਕਾਂਗਰਸ ਨੂੰ ਇੱਕ ਸੌ ਪੰਜ ਸੀਟਾਂ ਦਿੱਤੀਆਂ ਗਈਆਂ ਨੇ। ਬੀਜੇਪੀ ਸਾਂਸਦ ਮਹੰਤ ਅਦਿੱਤਿਆਨਾਥ ਦੇ ਸੰਗਠਨ ਹਿੰਦੂ ਯੁਵਾ ਵਾਹਿਨੀ ਨੇ ਬੀਜੇਪੀ ਤੇ ਅਦਿੱਤਿਆਨਾਥ ਨੂੰ ਨਜ਼ਰਅੰਦਾਜ਼ ਕਰਨ ਦੇ ਇਲਜ਼ਾਮ ਲਗਾਇਆ ਤੇ ਪੂਰਵਾਂਚਲ ਦੇ ਸਾਰੀਆਂ ਸੀਟਾਂ ਤੇ ਚੋਣ ਲੜਨ ਦਾ ਐਲਾਨ ਕੀਤਾ ਹੈ। ਹਾਲਾਂਕਿ ਮੌਕੇ ਦੀ ਨਜ਼ਾਕਤ ਨੂੰ ਵੇਖਦਿਆਂ ਅਦਿੱਤਿਆਨਾਥ ਨੇ ਇਸ ਵਿਵਾਦ ਤੋਂ ਕਿਨਾਰਾ ਕਰਦੇ ਬੀਜੇਪੀ ਦਾ ਸਾਥ ਦੇਣ ਦੀ ਗੱਲ ਕਹੀ ਹੈ। ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਬਗਾਵਤ ਕਰਨ ਵਾਲੇ ਵਰਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਸੈਨਾ ਨੇ ਆਪਣੇ ਸੈਨਿਕਾਂ ਲਈ ਇੱਕ WhatsApp number ਜਾਰੀ ਕੀਤਾ ਹੈ ਤਾਂ ਜੋ ਸੈਨਿਕ ਆਪਣੀਆਂ ਸਮੱਸਿਆਵਾਂ ਸੋਸ਼ਲ ਮੀਡੀਆ ਤੇ ਲੈ ਜਾਣ ਦੀ ਬਜਾਏ ਸਿੱਧੇ ਸੈਨਾ ਪ੍ਰਮੁੱਖ ਜਨਰਲ ਬਿਪਿਨ ਰਾਵਤ ਤੱਕ ਪਹੁੰਚਾ ਸਕਣ। ਇਹ ਕਦਮ ਜਵਾਨਾਂ ਵੱਲੋਂ ਵੀਡੀਓਜ਼ ਪੋਸਟ ਕਰ ਸ਼ਿਕਾਇਤਾਂ ਕਰਨ ਮਗਰੋਂ ਚੁੱਕਿਆ ਗਿਆ ਹੈ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਲਗਾਤਾਰ ਲੋਕਾਂ ਦੀ ਮਦਦ ਕਰਨ ਲਈ ਅੱਗੇ ਆ ਰਹੇ ਨੇ। ਭੋਪਾਲ ਤੋਂ ਦੋ ਦਿਨ ਦੇ ਨਵਜਾਤ ਦੇ ਪਿਤਾ ਵੱਲੋਂ ਟਵਿੱਟਰ ਤੇ ਇਲਾਜ ਦੀ ਮਦਦ ਮੰਗਣ ਤੇ ਸੁਸ਼ਮਾ ਨੇ ਤੁਰੰਤ ਮਦਦ ਭੇਜੀ ਅਤੇ ਬੱਚੇ ਨੂੰ ਏਅਰਲਿਫਟ ਕਰਾ ਦਿੱਲੀ ਦੇ ਏਮਸ ਹਸਪਤਾਲ ਪਹੁੰਚਾਇਆ, ਜਿੱਥੇ ਉਸ ਦੇ ਦਿਲ ਦੀ ਸਰਜਰੀ ਕੀਤੀ ਜਾਏਗੀ। ਹਿਮਾਚਲ ਪ੍ਰਦੇਸ਼ ਵਿੱਚ ਬਰਫ਼ਬਾਰੀ ਜਾਰੀ ਹੈ। ਇੱਥੋਂ ਦੇ ਨਾਰਕੰਡਾ ਤੇ ਕੁਫਰੀ ਦੇ ਵਿੱਚ ਭਾਰੀ ਬਰਫ਼ਬਾਰੀ ਹੋਈ ਹੈ, ਜਿਸ ਮਗਰੋਂ ਸੈਲਾਨੀਆਂ ਦੇ ਚਿਹਰੇ ਖਿੜ ਗਏ ਨੇ। ਤਾਜ਼ਾ ਹੋ ਰਹੀ ਬਰਫ਼ਬਾਰੀ ਦਾ ਸੈਲਾਨੀ ਖੂਬ ਆਨੰਦ ਮਾਣ ਰਹੇ ਨੇ। ਉੱਤਰਾਖੰਡ ਦੇ ਪਹਾੜੀ ਇਲਾਕੇ ਵੀ ਬਰਫ਼ ਨਾਲ ਢਕੇ ਹੋਏ ਨੇ। ਉਧਰ ਜੰਮੂ ਕਸ਼ਮੀਰ ਵਿੱਚ ਬਰਫ਼ਬਾਰੀ ਕਾਰਨ ਜੰਮੂ ਸ਼੍ਰੀਨਗਰ ਹਾਈਵੇ ਚੌਥੇ ਦਿਨ ਵੀ ਬੰਦ ਹੈ, ਜਿਸ ਕਾਰਨ ਹਾਈਵੇ ਤੇ ਟਰੱਕਾਂ ਦੀ ਲੰਬੀ ਕਤਾਰ ਲੱਗੀ ਹੋਈ ਹੈ। ਟਰੱਕ ਵਿੱਚ ਲੱਦੇ ਸੇਬ ਖਰਾਬ ਹੋਣ ਦਾ ਡਰ ਹੈ। ਹਾਈਵੇ ਤੋਂ ਲਗਾਤਾਰ ਬਰਫ਼ ਹਟਾਉਣ ਦਾ ਕੰਮ ਜਾਰੀ ਹੈ, ਜਿਸ ਵੀ ਮਸ਼ੀਨਾਂ ਰਾਹੀਂ ਸੜਕ ਤੋਂ ਬਰਫ਼ ਹਟਾਈ ਜਾ ਰਹੀ ਹੈ। ਉਧਰ ਜੰਮੂ ਦੇ ਰਾਮਬਨ ਵਿੱਚ ਚਟਾਨ ਡਿੱਗਣ ਕਾਰਨ ਰਸਤਾ ਰੁਕਿਆ ਹੋਇਆ ਹੈ। ਤਮਿਲਨਾਡੂ ਵਿੱਚ ਜੱਲੀਕੱਟੂ ਦੇ ਬਾਅਦ ਹੁਣ ਕਰਨਾਟਕ ਵਿੱਚ ਝੋਟਿਆਂ ਦੀ ਦੌੜ ਦੁਬਾਰਾ ਸ਼ੁਰੂ ਕਰਾਉਣ ਲਈ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਖੇਡ ਤੇ ਹਾਈ ਕੋਰਟ ਨੇ ਪਿਛਲੇ ਸਾਲ ਰੋਕ ਲਗਾ ਦਿੱਤੀ ਸੀ। ਦਰਅਸਲ ਕਰਨਾਟਕ ਦਾ ਮਸ਼ਹੂਰ ਤਿਉਹਾਰ ਕੰਬਾਲਾ, ਜਿਸ ਨੂੰ ਮਨਾਉਂਦੇ ਹੋਏ ਝੋਟਿਆਂ ਨੂੰ ਚਿੱਕੜ ਨਾਲ ਭਰੇ ਖੇਤਾਂ 'ਚ ਦੌੜਾਇਆ ਜਾਂਦਾ ਹੈ। ਇਹ ਖੇਡ ਨਵੰਬਰ ਤੋਂ ਲੈ ਕੇ ਮਾਰਚ ਤੱਕ ਚੱਲਦਾ ਹੈ।